ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਣਗੇ। ਤੇ ਅੱਜ ਦੀ ਆਪਾਂ ਵੀਡੀਓ ਦੁਪਹਿਰ ਦੇ ਟਾਈਮ ਦੋ ਵੱਜ ਗਏ ਨੇ, ਸਟਾਰਟ ਕਰ ਰਹੇ ਹਾਂ। ਤੇ ਇੱਧਰ ਚਾਹ ਚੂ ਬਣਾ ਲਈ ਹੈ ਤੇ ਮੇਰਾ ਬੇਟਾ ਹਰਪ੍ਰੀਤ ਨਾ ਬੁਖਾਰ ਹੋ ਰਿਹਾ, ਤੇ ਵੇਖੋ ਅੱਜ ਕਿਵੇਂ ਬੈਠਾ ਉਦਾਸ ਜਿਹਾ। ਹੈਪੀ, ਕੀ ਗੱਲ ਪੁੱਤ, ਐਵੇਂ ਬੈਠਾ ਜਾਣ ਕੇ ਕਰਦਾ ਹੈ? ਬੜਾ ਨੌਟੰਕੀ ਹੈਗਾ, ਜਾਣ ਬੁੱਝ ਕੇ। ਵੇਖ ਲਓ ਕਿਵੇਂ ਬੈਠਾ। ਤੇ ਚਾਹ ਇਹਦੇ ਠੰਡੀ ਕਰ ਰੱਖੀ ਹੈ, ਮੈਂ ਕਿਹਾ ਚਾਹ ਪੀ ਲੇਗਾ। ਤੇ ਆਪਾਂ ਅੱਜ ਨਵਾਂ ਕੰਮ ਛੇੜ ਰੱਖਿਆ, ਕਿਉਂਕਿ ਰਸੋਈ ਨਾ ਮੀਂਹ ਕਣੀ ਆਉਂਦੀ ਤੇ ਰਸੋਈ ਹੈ ਨਹੀਂ ਕਿ ਥੱਲੇ ਚੁੱਲ੍ਹਾ ਬਾਲਣ ਨੂੰ, ਜਿਵੇਂ ਵੀ ਅੱਗ ਬਾਲਣ ਨੂੰ, ਤਾਂ ਮੀਂਹ ਕਣੀ ਚ ਬੜੇ ਹੀ ਔਖੇ ਹੁੰਦੇ ਆ। ਤੇ ਆਹ ਰਸੋਈ ਸੀਗੀ, ਕਿਸੇ ਕੰਮ ਦੀ ਹੈ ਨਹੀਂ ਕਿ ਇਸ ਨੂੰ ਆਪਾਂ ਤੋੜ ਕੇ ਤੇ ਦੂਸਰੀ ਜਗ੍ਹਾ ਤੇ ਬਣਾਵਾਂਗੇ। ਤੇ ਇਸ ਦੀ ਪੂਰੀਆਂ ਤਾਰਾਂ ਤੂਰਾਂ ਲਾਹਤੀਆਂ ਤੇ ਪੂਰੀ ਹੁਣ ਆਪਾਂ ਇਹਨੂੰ ਲਾਹ ਕੇ ਫਿਰ ਉਧਰ ਦੂਸਰੀ ਜਗ੍ਹਾ ਤੇ ਤਿਆਰ ਕਰਨੀ ਹੈ, ਕਿਉਂਕਿ ਮੀਂਹ ਕਣੀ ਦਾ ਟਾਈਮ ਹੈ। ਹੁਣ ਅੱਗੇ ਸਰਦੀ ਵੀ ਆ ਜੂਗੀ, ਫਿਰ ਨਰਮਾ ਚੁਗਣ ਲੱਗ ਜਾਂਗੇ, ਟਾਈਮ ਨਹੀਂ ਮਿਲਣਾ। ਤੇ ਇਸ ਕਰਕੇ ਇਸ ਨੂੰ ਪੂਰਾ ਹੀ ਆਪਾਂ ਲਾਹਤਾ ਹੈਗਾ। ਤੇ ਆ ਵੇਖੋ, ਇਸ ਤਰ੍ਹਾਂ ਦੇ ਟੰਬੇ ਪਾਏ ਹੋਏ ਸੀ ਉੱਤੇ, ਤੇ ਆ ਬੈਠੇ ਨੇ, ਲੱਕੜਾਂ ਲਾਹੀ ਜਾਂਦੇ ਨੇ, ਆ ਲੱਗੇ ਖੜੇ ਨੇ। ਇੱਧਰ ਇਸ ਤਰ੍ਹਾਂ ਸਿੱਲੀਆਂ ਲੱਗੀਆਂ ਹੋਈਆਂ ਸੀਗੀਆਂ ਚਾਰ ਚੁਫੇਰੇ, ਤੇ ਹੁਣ ਇਹਨੂੰ ਦੂਸਰੀ ਜਗ੍ਹਾ ਤੇ ਆਪਾਂ ਤਿਆਰ ਕਰ ਲੈਣੇ। ਪਹਿਲਾਂ ਪੀ ਲੈਨੇ ਆਪਾਂ ਚਾਹ, ਫਿਰ ਆਪਾਂ ਕਰਦੇ ਹਾਂ ਇਹਨੂੰ ਦੂਸਰੀ ਜਗ੍ਹਾ ਤੇ ਤਿਆਰ। ਲੱਕੜਾਂ ਕੱਢ ਕੇ, ਲੱਕੜਾਂ ਤਾਂ ਨਹੀਂ ਕੱਢਣੀਆਂ, ਸਾਈਡਾਂ ਤੋਂ ਸਿੱਲੀਆਂ ਪੂਰ ਦਾਂਗੇ ਚਾਰ ਚੁਫੇਰੇ। ਸਿੱਲੀਆਂ ਪੂਰ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਉੱਤੇ ਰੱਖ ਦਾਂਗੇ ਲੱਕੜਾਂ, ਕਿਉਂਕਿ ਸਿੱਲੀਆਂ ਬਹੁਤ ਹੈਗੀਆਂ ਨੇ ਇਸ ਕਰ। ਤੇ ਸਰਦਾਰ ਸਾਹਿਬ ਜੀ ਲੱਕੜਾਂ ਲਾਹ ਰਹੇ ਨੇ ਸਾਰੀਆਂ, ਤੇ ਆਪਾਂ ਚਾਹ ਬਣਾਉਨੇ ਆ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਵੀ ਮੇਰੀ ਜਿਹੜੀ ਬਿਮਾਰੀ ਹੈ ਵੱਧਦੀ ਜਾਂਦੀ, ਵੱਧਦੀ ਜਾਂਦੀ, ਕਿਉਂਕਿ ਮੈਨੂੰ ਪਤਾ ਲੱਗ ਰਿਹਾ ਜਿਹੜਾ ਮੇਰਾ ਗਲਾ ਹੈ ਇੱਥੋਂ ਨਾ, ਇੱਥੋਂ ਸਾਰਾ ਆ ਦਰਦ ਹੋਣ ਲੱਗ ਗਿਆ, ਸਾਰਾ ਇੱਥੋਂ ਸੁੱਜਣ ਲੱਗ ਗਿਆ। ਤੇ ਦਵਾਈ ਵੀ ਸੀਗੀ ਜਿਹੜੀ ਮੇਰੀ ਹਰਪ੍ਰੀਤ ਨੇ ਖੜਾਤੀ, ਪਤਾ ਨਹੀਂ ਡੱਬੀ ਸੀਗੀ ਕਿੱਥੇ ਸਿੱਟਤੀ, ਸਮਝ ਨਹੀਂ ਆਈ, ਉਹ ਨਹੀਂ ਲੱਭੀ। ਇਸ ਕਰਕੇ ਤੇ ਆਪਾਂ ਵੇਖ ਲਓ, ਇਹ ਆਪਾਂ ਕਰ ਦਿੰਦੇ ਹਾਂ ਤਿਆਰ। ਤੇ ਆਪਣੀ ਹਾਲਾਤ ਤਾਂ ਕੁਛ ਇਵੇਂ ਰਹਿੰਦੀ, ਕਿਉਂਕਿ ਆਵਦੇ ਕੰਮ ਧੰਦੇ ਲੱਗੇ ਰਹਿੰਦੇ ਆ ਕੁਛ। ਹਰਪ੍ਰੀਤ, ਚਾਹ ਪੀ ਲੈ ਪੁੱਤਰ, ਚੱਲ। ਆ ਰਿਹਾ ਬੱਗੂ, ਕੀ ਕਰਦਾ ਇੱਧਰ ਵੇਖੀ। ਹੁਣੇ ਤਾਂ ਉੱਥੇ ਬੈਠਾ ਸੀ ਚੁੱਪ ਕਰਕੇ ਉਦਾਸ ਜਿਹਾ, ਜਿਵੇਂ ਵੀ ਪਤਾ ਨਹੀਂ ਕੀ ਹੋਇਆ, ਤਾਂ ਖੇਡੀ ਜਾਂਦਾ। ਉਹ ਵੇਖ ਲਓ ਗੁੱਗਣੂ ਜਿਹਾ। ਇਹਨੇ ਨਾ ਕੱਲ ਫੋਨ ਵੇਖ ਲਿਆ। ਫੋਨ ਦੀ ਅਸੀਂ ਨਾ ਉਸ ਦੂਸਰਾ ਫੋਨ ਜਿਹੜਾ ਸਾਡਾ ਟੁੱਟ ਗਿਆ ਸੀ, ਤੇ ਉਹਦੀ ਆਪਾਂ ਡਿਸਪਲੇ ਤਿਆਰ ਕੀਤੀ ਸੀ ਦੁਬਾਰਾ ਤੋਂ, ਉਹਨੇ ਤੇ ਭਾਈ ਨੂੰ ਪੈਸੇ ਦੇ ਕੇ ਤਿਆਰ ਕਰਵਾਈ ਸੀ, ਤੇ ਉਸ ਨੇ ਨਾ ਡੁਪਲੀਕੇਟ ਇੰਨੀ ਪਤਾ ਨਹੀਂ ਕਿਹੋ ਜਿਹੀ ਸਕਰੀਨ ਲਾਈ, ਪੁੱਛੋ ਨਾ। ਹਰਪ੍ਰੀਤ ਦੀ ਤਾਂ ਅੱਖਾਂ ਖਰਾਬ ਹੁੰਦੀਆਂ ਹੀ ਹੁੰਦੀਆਂ। ਥੋੜੀ ਦੇਰ ਮੈਂ ਘੰਟਾ ਦੋ ਘੰਟਾ ਫੋਨ ਮੈਂ ਵੇਖਿਆ ਤੇ ਮੇਰੀ ਅੱਖਾਂ ਵੇਖ ਲਓ ਕਿਵੇਂ ਸੁੱਜੀਆਂ ਪਈਆਂ, ਤੇ ਅੱਖਾਂ ਹੁਣ ਪੂਰੀ ਅੱਖਾਂ ਖੁੱਲਦੀਆਂ ਨਹੀਂ। ਫੋਨ ਬਹੁਤ ਖਰਾਬ ਸੀ, ਉਸ ਕਰਕੇ ਉਸ ਨੂੰ ਵੇਖਣਾ ਹੀ ਬੰਦ ਕਰ ਦਿੱਤਾ। ਕੋਈ ਥੋੜਾ ਬਹੁਤ ਕੰਮ ਹੋ ਜੇ ਤਾਂ ਉਹਨੂੰ, ਨਹੀਂ ਤਾਂ ਚੱਕ ਲਈਦਾ, ਨਹੀਂ ਤਾਂ ਪਿਆ।
ਤੇ ਹਾਂਜੀ ਬਾਈ ਜੀ, ਆਪਾਂ ਵੇਖ ਲਓ ਇੱਕ ਸਿੱਲੀ ਲਿਆਤੀ ਤੇ ਇਸ ਮੋਹਰੇ ਦੇ ਵਿੱਚ ਪਾਣੀ ਹੈ, ਤੇ ਹੁਣ ਇਹਨੂੰ ਪਾ ਕੇ ਵੇਖਦੇ ਆਂ। ਪਰੇ ਹੋ ਜਾ ਬੇਟਾ, ਤੂੰ ਪਰੇ ਹੋ ਜਾ।
ਅੱਛਾ, ਪਰ ਵਿੱਚ ਸਿੱਲੀ ਪਾਉਣ ਦੇ, ਬਹੁਤ ਭਾਰੀਆਂ ਨੇ ਸਿੱਲੀਆਂ।
ਪਰੇ ਹੋ ਜਾ, ਪਰੇ ਹੋ ਜਾ ਪੁੱਤ। ਤੇ ਇਹਨੂੰ ਥੋੜਾ ਸੈੱਟ ਕਰ ਲਈਏ, ਇੱਥੇ ਲਿਆ ਕੇ ਫਿਰ ਵਿੱਚ ਪਾਉਣੀ। ਪਰੇ ਹੋ ਜਾ, ਪਰੇ ਹੋ।
ਮੈਂ ਕਿੱਥੋਂ ਜ਼ੋਰ ਲਾਵਾਂ?
ਤੂੰ ਇੱਧਰ ਮੇਰੇ ਮਗਰ ਦੀ ਲਾ ਦੇ। ਆਏ ਸ਼ਾਬਾਸ਼, ਇੰਨੀ ਉੱਚੀ ਲਾਈ ਦੀ ਹੈ।
ਥੋੜੀ ਜਿਹੀ ਕਰੀ ਕਿ ਠੀਕ ਹੈ ਸੈੱਟ।
ਤੇ ਸਿੱਲੀਆਂ ਦਾ ਵਜਨ ਬਹੁਤ ਜ਼ਿਆਦਾ, ਚੱਕੀਆਂ ਨਹੀਂ ਗਈਆਂ, ਡੇਗ ਡੇਗ ਕੇ ਲੈ ਕੇ ਆਏ ਆ ਕਿਉਂਕਿ ਭਾਰੀਆਂ ਹੀ ਬਹੁਤ ਨੇ, ਇਹਨਾਂ 'ਚ ਵਜਨ ਬਹੁਤ।
ਭਾਰੀਆਂ ਬਹੁਤ ਆ। ਤੇ ਇਦਾਂ ਆਪਾਂ ਲਾ ਦਿੰਨੇ ਆ, ਕਿੰਨੀਆਂ ਲੱਗਦੀਆਂ ਪਤਾ ਲੱਗਦਾ।
ਚਾਰ ਤਾਂ ਦੋ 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 ਚਾਰ ਲੱਗਣਗੀਆਂ। ਤੇ ਬਾਕੀ ਹੁਣ ਇਹਨਾਂ ਨੂੰ ਪੂਰ ਦਿੰਨੇ ਆਪਾਂ। ਇਹ ਸਾਰਾ ਦਿਨ ਖੱਪਣਾ ਪੈਣਾ ਤਾਂ ਜਾ ਕੇ ਲੱਗਣਗੀਆਂ। ਤੇ ਲਾ ਕੇ ਸਿੱਲੀਆਂ ਫਿਰ ਉਸ ਤੋਂ ਬਾਅਦ ਲੱਕੜਾਂ ਲੱਕੜਾਂ ਲਾਵਾਂਗੇ ਆਪਾਂ ਉੱਤੇ, ਫਿਰ ਜਿਵੇਂ ਪਾਵਾਂਗੇ ਹੌਲੀ ਹੌਲੀ ਪਾਉਂਦੇ ਚੱਲਾਂਗੇ, ਕੀ ਕੀ ਕਰਨਾ ਕੰਮ ਹੌਲੀ ਹੌਲੀ ਹੁੰਦਾ ਜਾਊਗਾ। ਤੇ ਬਹੁਤ ਹੀ ਹੈ ਤਾਂ ਔਖਾ ਜਿਹਾ, ਪਰ ਸਿੱਲੀਆਂ ਔਖੀਆਂ, ਲੱਕੜਾਂ ਲਾਉਣੀਆਂ ਤਾਂ ਬਹੁਤ ਸੌਖੀਆਂ ਨੇ, ਕਿਉਂਕਿ ਛੱਪਰੇ ਅਸੀਂ ਪਹਿਲਾਂ ਬਹੁਤ ਬਣਾਏ ਹੋਏ ਆ। ਐਵੇਂ ਬਣਾਉਂਦਾ ਹਰਪ੍ਰੀਤ ਹੁੰਦਾ ਨਹੀਂ ਸੀਗਾ ਤੇ ਛੱਪਰੇ ਬਣਾਉਂਦੇ ਸੀ ਬਹੁਤ ਜ਼ਿਆਦਾ। ਜਿੱਥੇ ਰਹਿਣਾ ਉੱਥੇ ਜਾ ਕੇ ਪਹਿਲਾਂ ਛੱਪਰੇ ਬਣਾਉਣੇ, ਲੱਕੜਾਂ ਵੱਢਣੀਆਂ, ਖਿੱਪਾਂ ਵੱਢਣੀਆਂ, ਫਿਰ ਜਾ ਕੇ ਬਣਾਉਣੇ।
ਹਰ ਪੱਤ ਹਰ ਪੱਤ ਨਹੀਂ ਹੁੰਦਾ ਸੀ ਉਦੋਂ।
ਹੈਂ ਹਰਪ੍ਰੀਤ ਕਿਆ ਜੀ। ਆਪਾਂ ਛੱਪਰਾ ਛੁੱਪਰਾ ਦਾ ਜੇ ਇੱਕ ਦੋ ਸਿੱਲੀਆਂ ਲਾਈਆਂ ਨੇ ਤੇ ਉਸ ਤੋਂ ਬਾਅਦ ਕੰਮ ਹੋ ਗਿਆ, ਕਿਉਂਕਿ
ਕੰਗਲਾ ਤੇ ਦਿੱਤਾ। ਮੈਂ ਇੱਕ ਮਿੰਟ ਚੁੱਪ ਕਰ ਜਾ।
ਹਰਪ੍ਰੀਤ ਨੂੰ ਨਵਾਉਣ ਲੱਗ ਗਏ। ਤੇ ਹਰਪ੍ਰੀਤ ਇੱਧਰ ਮੂੰਹ ਕਰੀ ਪੁੱਤਰ, ਇਹਦੇ ਨਾ ਅੱਖਾਂ ਤੇ ਪਤਾ ਨਹੀਂ ਕੀ ਹੋ ਗਿਆ, ਅੱਖਾਂ ਹੀ ਖੁਰਕ ਕਰੀ ਜਾਂਦਾ ਹੈ। ਤੇ ਨਵਾਇਆ ਵੀ ਅਸੀਂ, ਨਵਾ ਕੇ ਇਹਨੂੰ ਸਾਰਾ ਸਾਬਣ ਸੁਬਣ ਲਾ ਕੇ ਸਰੋਂ ਦਾ ਤੇਲ ਵੀ ਲਾਇਆ ਸੀ ਸਾਰਾ, ਤੇ ਅੱਖਾਂ ਹੀ ਸਵੇਰ ਦੀ ਮੱਲੀ ਜਾਂਦਾ, ਤੇ ਅੱਖਾਂ ਦੇਖਿਆ ਦੀ ਕਿਵੇਂ ਹੋ ਗਈਆਂ ਨੇ। ਹੈਪੀ ਕੀ ਹੁੰਦਾ ਅੱਖਾਂ ਤੇ ਖੁਰਕ ਹੁੰਦੀ ਬੇਟਾ? ਹੁਣ ਇਹਨੂੰ ਦਵਾਈ ਦੂਈ ਦਿੱਤੀ, ਦੋ ਟਾਈਮ ਦਵਾਈ ਵੀ, ਗੋਲੀ ਵੀ ਦੇਤੀ ਤੇ ਪੀਣ ਵਾਲੀ ਸੀਸੀ ਵੀ ਦੇਤੀ। ਤੇ ਹੁਣ ਇਹਨੂੰ ਥੋੜੀ ਦੇਰ ਸਵਾਨੇ ਆ, ਅੱਖਾਂ 'ਚ ਦਵਾਈ ਪਾਉਂਦੇ ਆ, ਦਵਾਈ ਨਹੀਂ ਪਾ ਰਿਹਾ ਅੱਖਾਂ ਵਿੱਚ।
ਐਸ ਪਾਸੇ ਕਰੀ ਦੇ ਬੇਟਾ।
ਪਤਾ ਨਹੀਂ ਕੱਲ੍ਹ ਇਹਦਾ ਪਾਪਾ ਘਰੇ ਕੱਤ ਵਾਲੇ ਉੱਧਰ ਗਿਆ ਸੀ ਗਵਾਰੇ ਵੀ ਸਪਰੇਅ ਕਰਾਉਣ ਵਾਸਤੇ।
ਭੱਜ ਕੇ ਅੱਗੇ ਆ ਗਿਆ ਮੇਰੇ ਤੇ ਕੀ ਪਤਾ ਉਹ ਰਿਐਕਸ਼ਨ ਹੋ ਗਿਆ। ਤੇ
ਉਹ ਗਵਾਰੇ ਦਾ ਵੀ ਰਿਐਕਸ਼ਨ ਬਹੁਤ ਤਕੜਾ ਹੁੰਦਾ ਕਿ ਛੋਟੇ ਬੱਚਿਆਂ ਨੂੰ ਤਾਂ ਫਿਰ ਤੁਹਾਨੂੰ ਪਤਾ ਜਲਦੀ ਜ਼ਿਆਦਾ ਕਰ ਦਿੰਦਾ।
ਕੰਮ ਜਿਹੜਾ ਲੱਗ ਰਿਹਾ ਸੀ ਉਹ ਪੂਰਾ ਨਹੀਂ ਹੋਇਆ। ਆ ਵੇਖੋ ਜੀ, ਇਹ ਵਿੱਚ ਹੀ ਰਹਿ ਗਿਆ ਹੈਗਾ। ਇਹ ਇਦਾਂ ਰਹਿ ਗਿਆ ਕਿਉਂਕਿ ਬਰਸਾਤ ਹੋਣਾ ਚਾਲੂ ਹੋ ਗਈ ਆ। ਵੇਖੋ ਜੀ, ਕਣੀਆਂ ਪੈਣ ਲੱਗ ਗਈਆਂ ਤੇ ਬੱਦਲ ਵੇਖੋ ਕਿੰਨਾ ਤਕੜਾ ਹੋ ਚੁੱਕਿਆ ਤੇ ਆਪਣਾ ਆਹ ਸਮਾਨ ਐਵੇਂ ਹੀ ਰਹਿ ਗਿਆ ਵਿਚਾਲੇ ਹੀ। ਤੇ ਮੈਂ ਫਿਰ ਦਬਾ ਦਬ ਨਹਾ ਲਿਆ, ਪਤਾ ਲੱਗ ਗਿਆ ਵੀ ਬੱਦਲ ਆਉਣ ਵਾਲਾ, ਹਵਾ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ। ਤੇ ਆਪਾਂ ਨਹਾ ਧੋ ਕੇ ਬਾਹਰ ਹੋ ਗਏ। ਤੇ ਇਹ ਦੇਖੋ ਜੀ, ਬਾਹਰ ਸਬਜ਼ੀ ਸੁਬਜ਼ੀ ਬਣਾਈ ਸੀ ਚੁੱਲ੍ਹੇ ਤੇ, ਤੇ ਕੰਮ ਮੈਨੂੰ ਲੱਗਦਾ ਅੱਜ ਵਿੱਚੇ ਡਿਸਮਿਸ ਰਹਿਣਾ।
ਮੀਂਹ ਆ ਗਿਆ, ਬਹੁਤ ਜ਼ਿਆਦਾ ਮੀਂਹ ਆ ਗਿਆ।
ਮੀਂਹ ਆ ਗਿਆ। ਤੇ ਹੁਣ ਤੇ ਹੁਣ ਆਪਾਂ ਜਿਹੜੀ ਇਹ ਵੀਡੀਓ ਹੈਗੀ ਹੈ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ
ਓਕੇ।
ਕੀ ਪਤਾ ਇਹ ਕੀ ਹੈ ਹਨਾ,
ਤੇ ਸਾਰਾ ਮੂੰਹ ਸੁੱਜ ਗਿਆ, ਪਤਾ ਨਹੀਂ ਛਾਲੇ ਹੋ ਗਏ ਨੇ ਮੂੰਹ ਵਿੱਚ।
ਛਾਲੇ ਹੋ ਗਏ। ਤੇ ਆ ਵੇਖੋ ਇਹਦੀ ਕਿੰਨੀ ਇਹਨੇ ਨਾ ਦਵਾਈ ਵਿੱਚ ਛੱਡਤੀ ਸੀ। ਹੁਣ ਇਹਦੀ ਆ ਗਲਾ ਵੇਖੋ ਕਿੱਡਾ ਸੁੱਜਿਆ ਪਿਆ, ਵਿਖਦਾ ਨਾ ਵਿੱਚ ਮੂਵੀ ਤੇ ਵੀਡੀਓ ਦੇ। ਤੇ ਇਹਦੀ ਹੁਣ ਦਵਾਈ ਕਰਾਉਣੀ ਪੈਣੀ ਹੈ ਦੁਬਾਰਾ ਜਾ ਕੇ, ਫਿਰ ਚੈੱਕ ਕਰਵਾਉਣਾ ਪੈਣਾ ਤੇ ਫਿਰ ਦਵਾਈ ਦੁਬਾਰਾ ਚਾਲੂ ਹੋਊਗੀ। ਤੇ ਜੇ ਜ਼ਿਆਦਾ ਦਿੱਕਤ ਹੋਈ ਤਾਂ ਫਿਰ ਆਪਰੇਸ਼ਨ ਕਰਵਾਵਾਂਗੇ।
ਤੇ ਹੁਣ ਇਹ ਦਿੱਕਤ ਹੋ ਗਈ ਬਾਹਲੀ, ਥਾਇਰਾਇਡ ਜ਼ਿਆਦਾ ਵੱਧ ਗਿਆ, ਮੈਨੂੰ ਲੱਗਿਆ ਘਟਿਆ ਨਹੀਂਗਾ। ਇਹਨੇ ਦਵਾਈ ਵਿੱਚ ਛੱਡ ਹੀ ਦਿੱਤੀ, ਇਹਨੇ ਕਿਹਾ ਨਹੀਂ।
ਛੱਡੀ ਕਿਉਂ? ਕਾਰਨ ਵੀ ਦੱਸੋ ਨਾ, ਛੱਡੀ ਕਿਉਂ?
ਕਾਰਨ ਇਹਦਾ ਇਹ ਸੀਗਾ ਵੀ ਉਹ ਨਾ ਇਨਫੈਕਸ਼ਨ ਜਿਹਾ ਹੋ ਗਿਆ ਤੇ ਤਾਂ ਕਰਕੇ ਹੁਣ ਉਹਦੀ ਵੀ ਦਵਾਈ ਲਿਆਵਾਂਗੇ ਤੇ ਸਾਰੀ ਦਵਾਈ ਲਿਆਵਾਂਗੇ ਆਪਾਂ।
ਇਨਫੈਕਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ ਜਲਦੀ, ਹੁਣ ਕੋਈ ਨਹੀਂ, ਇੰਨੇ ਦਿਨ ਘੱਟ ਹੋਇਆ, ਘੱਟ ਹੋਇਆ, ਇੰਨਾ ਨਹੀਂ ਹੋਇਆ।
ਤੇ ਹੁਣ ਬਾਰਿਸ਼ ਵਗੈਰਾ ਚੱਲ ਪਈ ਹੈ ਤੇ ਇਹ ਬਰਸਾਤ ਹੁਣ ਨਹੀਂ ਰੁਕਣੀ ਮੈਨੂੰ ਲੱਗਦਾ, ਬੱਦਲ ਫੁੱਲ ਫਿਰ ਹੋ ਚੁੱਕੇ ਆ ਤੇ ਦਿੱਕਤ ਹੋ ਗਈ ਬਾਹਲੀ। ਤੇ ਆਪਾਂ ਵੀਡੀਓ ਇੱਥੇ ਹੀ ਐਂਡ ਕਰਾਂਗੇ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ ਜੀ ਸਾਨੂੰ।